ਹਾਂਜੀ ਸੰਗਤ ਜੀ, ਆਪਾਂ ਅਜਨਾਲੇ ਸ਼ਹਿਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਅਜਨਾਲੇ ਦੇ ਕੀ ਹਾਲ ਆ। ਆਹ ਦੇਖੋ, ਇੱਥੋਂ ਤੱਕ ਸੰਗਤ ਆਉਂਦੀ ਆ ਸੇਵਾ ਕਰਨ। ਆ ਪੁਲ ਆ ਜਿਹੜਾ, ਪੁਲ ਤੋਂ ਪਾਰ ਇਧਰਲੇ ਪਾਸੇ ਪਾਣੀ ਪਾਣੀ ਆ ਤੇ ਇਧਰਲੇ ਪਾਸੇ ਸੰਗਤ ਜਿਹੜੀ ਸੇਵਾ ਕਰਦੀ ਆ ਤੇ ਉੱਥੇ ਲੋਕ ਤੰਬੂ ਲਾਈ ਖੜੇ ਆ, ਜਿਨ੍ਹਾਂ ਨੂੰ ਲੋੜ ਹੁੰਦੀ ਕਿਸੇ ਵੀ ਸਮਾਨ ਦੀ ਉਹ ਲੈ ਕੇ ਜਾਂਦੇ ਆ। ਪਰ ਆਪਾਂ ਕੋਸ਼ਿਸ਼ ਕਰਦੇ ਆ ਮਹਾਰਾਜ ਮਿਹਰ ਕਰੇ ਵੀ ਜਿਹੜੇ ਜ਼ਰੂਰਤਮੰਦ ਪਰਿਵਾਰ ਆ, ਜਿੱਥੇ ਆਪਾਂ ਪਹੁੰਚ ਕਰਨੀ ਆ, ਜਿਨ੍ਹਾਂ ਤੱਕ ਕੋਈ ਨਹੀਂ ਪਹੁੰਚਿਆ ਉਹਨਾਂ ਤੱਕ ਪਹੁੰਚ ਕਰਾਂਗੇ। ਮਹਾਰਾਜ ਮਿਹਰ ਕਰੇ ਤੇ ਤੁਸੀਂ ਅਰਦਾਸ ਕਰਿਓ ਵੀ ਤੁਹਾਡੇ ਵੀਰ ਉਹਨਾਂ ਵੀਰਾਂ ਦੇ ਮੂੰਹ ਦੇ ਵਿੱਚ ਰਾਸ਼ਨ ਪਾਉਣ ਦੇ ਵਿੱਚ ਕਾਮਯਾਬ ਹੋਣ ਜਿਨ੍ਹਾਂ ਤੱਕ ਅਜੇ ਤੱਕ ਕੋਈ ਨਹੀਂ ਪਹੁੰਚਿਆ। ਹਾਂਜੀ, ਸਥਾਨਕ ਲੋਕਾਂ ਦੇ ਦੱਸਣ ਮੁਤਾਬਕ ਵੀ ਇਸ ਤੋਂ ਅੱਗੇ ਉਹ ਦੇਖੋ ਤੁਸੀਂ ਟਰੈਕਟਰ ਕਿਵੇਂ ਆ ਰਹੇ ਨੇ ਡੁੱਬੇ। ਇਸ ਤੋਂ ਅੱਗੇ 5-7 ਕਿਲੋਮੀਟਰ ਤੱਕ ਸੇਵਾਵਾਂ ਜਾ ਰਹੀਆਂ ਨੇ, ਉਸ ਤੋਂ ਅੱਗੇ ਵਾਲੇ ਲੋਕਾਂ ਤੱਕ ਸੇਵਾਵਾਂ ਵੀ ਨਹੀਂ, ਬਹੁਤ ਘੱਟ ਪਹੁੰਚ ਰਹੀਆਂ ਨੇ। ਆਹ ਵੀਰ ਟਰਾਲੀ ਭਰ ਕੇ ਲੈ ਕੇ ਜਾ ਰਹੇ ਨੇ ਪੀਣ ਵਾਲਾ ਪਾਣੀ, ਰਾਸ਼ਨ, ਤੇ ਆਹ ਵੀਰ ਛੱਡ ਕੇ ਆ ਰਹੇ ਨੇ। ਇਹਨਾਂ ਭਰਾਵਾਂ ਨੇ ਬਹੁਤ ਯੋਗਦਾਨ ਆ ਜਿਹੜਾ ਉਹਨਾਂ ਲੋਕਾਂ ਤੱਕ ਰਾਸ਼ਨ ਪੱਤਾ ਪਹੁੰਚਾਉਣ ਦੇ ਵਿੱਚ, ਜਿਹੜੇ ਲੋਕਾਂ ਤੱਕ ਕੋਈ ਨਹੀਂ ਪਹੁੰਚ ਰਿਹਾ। ਦੇਖੋ ਸੰਗਤ ਜੀ, ਕਿਵੇਂ ਪਾਣੀ ਪਾਣੀ ਹੀ ਪਾਣੀ ਆ ਪਿੰਡਾਂ ਦੇ ਵਿੱਚ ਤੇ 855 ਟਰੈਕਟਰ ਆ, ਇਹ ਦੇਖ ਲਓ ਵੀ ਟਾਇਰ ਮੂਹਰਲੇ ਦੋਨੇ ਡੁੱਬੇ ਹੋਏ ਆ। ਇਹ ਵੀਰ ਹੋਣੀ ਸਰਵਾ ਕਰਨ ਚੱਲੇ ਆ ਸਾਰੀ ਯੂਪੀ ਵਾਲੀ ਟੀਮ, ਗੁਰੂ ਨਾਨਕ ਨਾਮ ਲੇਵਾ ਸੰਗਤਾਂ। ਉਹ ਦੇਖੋ ਸੰਗਤ ਜੀ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਪੂਰਾ ਪਾਣੀ ਦੇ ਵਿੱਚ 10-10 ਫੁੱਟ ਜਿਹੜੀ ਇਮਾਰਤ ਆ ਉਹ ਡੁੱਬ ਚੁੱਕੀ ਆ। ਉਹ ਸਾਹਮਣੇ ਫੋਰ ਲਾਈਨ ਵਾਲਾ ਪੁਲ ਆ ਤੇ ਫੋਰ ਲਾਈਨ ਵਾਲੇ ਪੁਲ ਤੋਂ ਪਾਰ, ਜਿਵੇਂ ਵੀਰ ਹੋਣੀ ਦੱਸਦੇ ਆ ਵੀ ਪੁਲ ਤੋਂ ਪਾਰ ਬਿਲਕੁਲ ਵੀ ਕੋਈ ਰਸਤਾ ਨਹੀਂ ਹੈ ਤੇ ਹੁਣ ਜਮਾਂ ਬਿਲਕੁਲ ਸਮੁੰਦਰ ਬਣ ਗਿਆ ਵਾ ਤੇ ਕੱਲ ਨੂੰ ਬੋਟ ਦਾ ਪ੍ਰਬੰਧ ਕਰਕੇ ਤੇ ਉੱਧਰ ਜਾਣ ਦੀ ਕੋਸ਼ਿਸ਼ ਕਰਾਂਗੇ।
ਜਿੰਨਾ ਵੀ ਸਮਾਨ ਉਹ ਅਸੀਂ ਉੱਥੋਂ ਕੱਢ ਲਿਆ।
ਪਾਣੀ ਕਿੰਨਾ ਕਿੰਨਾ ਘਰ 'ਚ?
ਘਰ 'ਚ ਜਾਣੀ ਕਿ ਅਸੀਂ ਘਰ ਸਾਡੇ ਬਹੁਤ ਉੱਚੇ ਲੈਵਲ ਤੇ ਆ। ਘਰ ਦਾ ਬਚਾਅ ਉਸ ਤਰ੍ਹਾਂ ਸਾਡੀਆਂ ਫਸਲਾਂ 'ਚ 6 ਤੋਂ 7 ਫੁੱਟ ਪਾਣੀ ਆ।
6 ਤੋਂ 7।
ਆਂਢ ਗੁਆਂਢ 'ਚ ਜਿਹੜੇ ਘਰ ਉਹ ਕੋਈ ਉਹ ਡੁੱਬੇ
ਉਹ ਡੁੱਬ ਗਏ ਆ। ਜਿਨ੍ਹਾਂ ਨੇ ਘਰ ਨਹੀਂ ਐਡੇ
ਇਹਨਾਂ ਭਰਤੀ ਉੱਤੇ ਕਰਕੇ ਪਾਈ
ਇਹਨਾਂ 9 ਫੁੱਟ ਭਰਤ ਪਾਇਆ।
ਹਾਂਜੀ।
ਬਾਕੀ ਤੁਹਾਨੂੰ ਆ ਵੀਰ ਜੀ ਆਪਣੇ ਨਗੋਈ ਦੇ ਲਾਗੋਂ ਆਏ ਆ ਤਾਂ ਕਿ ਐਤਕੀ ਹੀ ਪੈਲੀ ਵੇਚ ਕੇ ਤੇ ਇੱਥੇ ਆਣ ਕੇ ਲਿਆ ਇਹਨਾਂ ਨੇ ਥਾਂ ਆਣ ਕੇ। ਵੀਰ ਜੀ, ਕਿਹੜਾ ਪਿੰਡ ਆਪਣਾ ਨਗੋਈ ਤੋਂ? ਤੁਸੀਂ ਵੀ ਇਹਨਾਂ ਦੱਸ ਦਿਓ ਜਾਣਕਾਰੀ।
ਖੁਦਾਗੰਜ ਤੋਂ ਆਪਾਂ ਵੀਰ ਜੀ, ਤੇ ਇੱਥੇ ਆਪਾਂ ਅਜਨਾਲੇ ਸਾਈਡ ਤੇ ਜ਼ਮੀਨ ਲਈ ਹੈ ਤੇ ਇਹ ਵੀਰ ਹੋਣਾਂ ਨਾਲ ਆਪਾਂ ਕਨੈਕਟ ਕੀਤਾ, ਯੂਪੀ ਤੋਂ ਆਉਂਦਾ। ਮੈਂ ਦੱਸਣ ਡਿਆ ਵੀ ਇਹਨਾਂ ਨੂੰ ਇੱਥੇ ਲਾਗੇ ਲਾਗੇ ਜਿਹੜੇ ਜਿਹੜੇ ਪਿੰਡਾਂ 'ਚ ਲੋੜ ਆ ਪਾਣੀ ਬਹੁਤ।
ਬਈ 15-16 ਪਿੰਡ ਨੇ ਦਾ ਲਿੰਕ ਹੀ ਟੁੱਟਿਆ ਪਿਆ ਬਈ।
15-16 ਪਿੰਡ ਨੇ ਜਿਨ੍ਹਾਂ ਬੇੜੀ ਦਾ।
ਉੱਥੇ ਬੇੜੀ
ਉੱਥੇ ਬਾਈ ਜੀ ਆਇਆ ਵੀ ਉੱਥੇ ਤੱਕ ਕੋਈ ਜਾਂਦਾ ਨਹੀਂ ਸੀ, ਪਹੁੰਚਦਾ ਨਹੀਂ ਹੈਗਾ, ਕਿਉਂਕਿ ਇੱਥੋਂ ਆ ਕੇ ਇੰਨਾ ਪਾਣੀ ਦੇਖ ਕੇ ਅਗਲਾ ਇੱਥੇ ਹੀ ਵੰਡ ਕੇ ਹੀ ਮੁੜ ਜਾਂਦਾ, ਉਹ ਵਿਚਾਰੇ ਰਹਿ ਜਾਂਦੇ ਨੇ ਉੱਥੇ।
ਹੁਣ ਤੁਸੀਂ ਕਿੱਥੇ ਕਿੱਥੇ ਜਾ ਕੇ ਆਏ ਹੋ?
ਹਾਂ, ਅਸੀਂ ਬਾਈ ਜੀ ਐ ਮੰਨ ਕੇ ਚੱਲੋ ਜਿਹੜੇ ਲਾਸਟ ਵਾਲੇ ਪਿੰਡ ਨਹੀਂ ਹੈਗੇ ਬਾਰਡਰ ਵਾਲੇ, ਅਸੀਂ ਉੱਥੇ ਤੱਕ ਪਹੁੰਚ ਗਏ ਵੀਰੇ।
ਸਾਰੇ ਨੂੰ ਉੱਥੇ ਚਾਰੇ ਦਾ ਮਤਲਬ ਜਿਵੇਂ ਹੁਣ ਮੰਨ ਕੇ ਹਰੇ ਚਾਰੇ ਦਾ ਵਿਚਾਰਿਆਂ ਨੂੰ ਰਾਸ਼ਨ ਤਾਂ ਚੱਲ ਜਾਂਦਾ, ਚਾਰਾ ਨਹੀਂ ਜਾਂਦਾ ਬਸ।
ਆਹ ਵੀਰਾਂ ਲਈ ਅਰਦਾਸ ਕਰਿਓ ਵੀ ਇਹ ਵੀਰ ਸਿਰੇ ਤੱਕ ਜਾ ਕੇ ਆਏ ਆ, ਤੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਆ ਬਾਈ, ਆਹ ਦੇਖੋ ਟਰਾਲੀਆਂ ਭਰ ਕੇ ਲੈ ਕੇ ਗਏ ਸੀ ਤੇ ਖਾਲੀ ਕਰਕੇ ਲੈ ਕੇ ਆਏ ਆ। ਵੀ ਵੀਰੇ ਰੋਡ ਦੇ ਉੱਤੋਂ ਹੀ ਨਾ ਵੰਡ ਕੇ ਮੁੜ ਜਿਆ ਕਰੋ, ਜਿੱਥੇ ਲੋੜਵੰਦਾਂ ਤੱਕ ਪਹੁੰਚ ਕਰਨੀ ਆ ਉੱਥੇ ਤੱਕ ਪਹੁੰਚ ਕਰਿਆ ਕਰੋ।
ਬਾਈ ਪਤਾ ਕੀ ਆ, ਜਿਵੇਂ ਹੁਣ ਜਿਹੜੇ ਲੋਕੀ ਵਿਚਾਰੇ ਡੇਰਿਆਂ 'ਚ ਜਾਂ ਬਾਹਰ ਰਹਿੰਦੇ ਨੇ ਨਾ, ਉੱਥੇ ਫਾਰਮ ਨੇ ਉਹਨਾਂ ਦੇ ਵਿਚਾਰਿਆਂ ਦਾ ਚਾਰਾ ਚੂਰਾ ਜਮਾ ਖਤਮ ਹੋ ਗਿਆ ਪਸ਼ੂਆਂ ਦਾ ਜੀ।
ਜੀ ਵੀਰ, ਇਹਨਾਂ ਵੀਰਾਂ ਦੀ ਸਾਰੀ ਆਈਡੀ ਲੈ ਕੇ ਨਾ ਤੇ ਉਹ ਇੱਕ ਭੇਜੋ ਤੇ ਅਸੀਂ ਉਹਦੇ ਤੇ ਸਾਰੇ ਮੀਡੀਆ ਤੇ ਪਾਉਨੇ ਆ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ। ਕਿ ਫਿਰ ਭਾਜੀ ਆਪ ਜੀ ਲੈਣ ਦੇ।
ਕਿਹੜਾ ਕਿਹੜਾ ਸਮਾਨ ਚਾਹੀਦਾ ਲੋਕਾਂ ਨੂੰ?
ਆਪਾਂ ਜਿਵੇਂ ਕਹਦੇ ਵੀ ਹਰਾ ਜਾਂ ਕੋਈ ਚਰੀ ਵਾਲਾ, ਉਹਦਾ ਤਾਂ ਬਈ ਕੋਈ ਫਾਇਦਾ ਨਹੀਂ ਹੈਗਾ।
ਦੇਖੋ, ਜਿੱਥੇ ਤੱਕ ਟਰੈਕਟਰ ਜਾਂਦੇ ਆ ਉਹ ਸਾਰੇ ਜਾ ਰਹੇ ਆ ਉੱਥੇ।
ਸੈਲੇ ਤੇ ਲੈ ਲਓ।
ਬੋਟ ਦਾ ਇੰਤਜ਼ਾਮ ਕਰਕੇ ਜਾਓ। 15-16 ਪਿੰਡ ਇਦਾਂ ਦੇ ਨੇ ਜਿਨ੍ਹਾਂ ਦਾ ਟਰੈਕਟਰ ਜਾਂਦਾ ਨਹੀਂ, ਕਨੈਕਸ਼ਨ ਟੁੱਟ ਚੁੱਕਿਆ ਹੈ। ਆਰਮੀ ਬੈਠੀ ਹੈ, ਆਰਮੀ ਕੋਲ ਵੀ ਬੋਟ ਨਹੀਂ ਹੈਗੀ, ਪਾਣੀ ਪੀਣ ਤੋਂ ਵੀ ਤਰਸ ਰਹੇ ਆ ਲੋਕ।
ਹਾਂਜੀ,
ਇੰਨਾ ਬੁਰਾ ਹਾਲ ਹੈ।
ਪਾਣੀ, ਸੁੱਕਾ ਦੁੱਧ ਤੇ
ਸੈਲਜ ਵਗੈਰਾ, ਅਚਾਰ।
ਅਚਾਰ ਜਿਹੜਾ ਪਾਇਆ ਹੋਇਆ,
ਬਿਸਕਟ ਵਗੈਰਾ ਜੋ ਵੀ ਨਾਰਮਲ ਤੁਸੀਂ
ਚਾਰ ਦੀ ਗੱਲ ਇਹ ਆ ਭਾਜੀ, ਉਹ ਤਾਂ ਕਿਉਂਕਿ ਉਹ ਤੇ ਬੰਦ ਹੁੰਦਾ ਨਾ, ਤਾਂ ਕਰਕੇ ਉਹ ਮੀਂਹ ਆਈ ਜਾਵੇ ਜੋ ਮਰਜ਼ੀ, ਖਰਾਬ ਨਹੀਂ ਹੁੰਦਾ।
ਸਿਲੰਡਰ ਫਿਰ?
ਹਾਂਜੀ,
ਜਿਹੜੇ ਲੋਕ ਸੜਕਾਂ ਤੇ ਬੈਠੇ ਆ ਉਹ ਸਿਲੰਡਰ ਯੂਜ਼ ਕਰਦੇ ਆ।
ਸਿਲੰਡਰ ਵਗੈਰਾ
ਸਿਲੰਡਰ ਯੂਜ਼ ਕਰਦੇ।
ਜਿਨ੍ਹਾਂ ਦੇ ਸੱਤਾਂ ਤੱਕ ਪਾਣੀ ਆ ਗਿਆ ਉਹਨਾਂ ਦਾ ਤਾਂ ਕੁਝ ਨਹੀਂ ਆ, ਉਹਨਾਂ ਦੇ
ਸਿਲੰਡਰ ਵੀ ਚਾਹੀਦੇ ਹੋਣਗੇ ਨਾ?
ਹਾਂਜੀ ਹਾਂ,
ਬਾਹਰੋਂ ਹੀ ਰਾਸ਼ਨ ਜਾ ਰਿਹਾ।
ਘਰੇਲੂ ਚੀਜ਼ ਆ ਸਭ ਕੁਝ।
ਲੋਕ ਕਾਫੀ ਲੋਕ ਨੇ ਜਿਹੜੇ ਖਾਣਾ ਪੀਣਾ ਬਣਾ ਕੇ ਵੀ
ਠੀਕ ਹੈ।
ਜੀਰੀ ਦਾ।